ਓ ਲੋਕਾਂ ਦੀ ਆ ਜ਼ਿੰਦਗੀ ਆ ਠਾਹ ਬੱਲੀਏ, ਸਾਡੀ ਜ਼ਿੰਦਗੀ ਆ ਤਬਾਹ ਬੱਲੀਏ। ਹਾਏ ਓਏ ਰੱਬਾ। ਓਏ ਬਾਈ, ਦੁਨੀਆ ਦੀ ਹਰੇਕ ਜ਼ਿੰਮੇਵਾਰੀ ਚੱਕ ਲਿਓ, ਪਰ ਭਰਾਵੋ, ਆਹ ਪੱਠੇ ਵੱਢਣ ਵਾਲੀ ਜ਼ਿੰਮੇਵਾਰੀ ਨਾ ਕਦੇ ਚੱਕਿਓ। ਓਏ ਬਾਈ, ਕੋਈ ਛੁੱਟੀ ਨਹੀਂ ਯਾਰ, ਐਤਵਾਰ ਦੀ ਵੀ ਛੁੱਟੀ ਨਹੀਂ ਯਾਰ। ਇੱਥੇ ਪੱਠੇ ਵੱਢ ਵੱਢ ਮੱਤ ਮਾਰੀ ਪਈ ਐ ਯਾਰ ਬਾਈ। ਫੇਰ ਵੇਖ ਬਾਈ, ਸਕੂਲ ਦੇ ਵਿੱਚ ਜਿਹੜੇ ਨਾਲ ਪੜ੍ਹਦੇ ਸੀ ਨਾ ਮੁੰਡੇ ਬਾਈ, ਕੋਈ ਅਮਰੀਕਾ ਬਾਈ, ਕੋਈ ਕੈਨੇਡਾ ਬਾਈ, ਹੈਂ। ਤੇ ਅਸੀਂ ਬਾਈ ਸਕੂਲ ਚੋਂ ਸਿੱਧੇ ਆ ਪੱਠੇ ਵਾਲੇ ਟੱਕ ਚ ਆ ਵੱਜੇ। ਬਾਈ, ਵਿਆਹ ਦਾ ਨਾਂ ਹੀ ਨਹੀਂ ਲੈਂਦੇ ਘਰ ਦੇ, ਹੈਂ। ਫੇਰ ਬਾਈ ਅਸੀਂ ਕਹਿ ਦਿੰਦੇ ਆਂ ਬਾਈ, ਮੇਰੇ ਬਾਹਰ ਜਾਣ ਤੇ ਹੀ ਖਰਚਾ ਕਰ ਦਿਓ। ਕਹਿਣਗੇ, ਲੈ ਬਾਹਰ ਜਾ ਕੇ ਤੂੰ ਕੀ ਕਰੇਂਗਾ? ਡੰਗਰਾਂ ਦੇ ਤਾਂ ਕਹਿੰਦੇ ਤੇਰੇ ਪੱਠੇ ਨਹੀਂ ਪੂਰੇ ਆਉਂਦੇ। ਬਾਈ, ਮੈਨੂੰ ਤਾਂ ਲੱਗਦਾ ਹੁਣ ਇਸ ਟੱਕ 'ਚ ਹੀ ਮੌਤ ਆਊਗੀ, ਇੱਥੇ ਹੀ ਮਰਾਂਗੇ। ਓਏ, ਪੱਠਿਆਂ ਦੀ ਜ਼ਿੰਮੇਵਾਰੀ ਨਾ ਲਿਓ ਏ। ਹਾਏ ਰੱਬਾ। ਬਾਈ, ਕਾਨੂੰਨ ਬਣਨਾ ਚਾਹੀਦਾ ਵੀ ਜਿਹੜਾ ਬੰਦਾ ਚਾਹਵੇ ਉਹੀ ਪੱਠੇ ਵੱਢ ਸਕੇ। ਜੇ ਬੰਦੇ ਦਾ ਨਹੀਂ ਜੀ ਕਰਦਾ ਤਾਂ ਕੋਈ ਦਬਾਅ ਨਾ ਹੋਵੇ ਬਾਈ ਉਹਦੇ ਤੇ ਕਿਸੇ ਤਰ੍ਹਾਂ ਦਾ। ਇਹ ਸਰਕਾਰ ਨੂੰ ਕਾਨੂੰਨ ਚਾਹੀਦਾ ਓਏ।